ਤੇ ਮੈਂ ਆਪਣੇ ਨੇ ਨਹੀਂ
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਤਲਵੰਡੀ ਸਾਬੋ ਕੁਲਵੀਰ ਕੋਲੇ ਤੇ ਸ਼ਰਮੇ ਕੋਲੇ, ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ।
ਨਾ ਇਹਦੇ ਉਧਰ ਅੱਛਾ,
ਤੇ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ ਤੇ ਤਲਵੰਡੀ ਸਾਬੋ ਮੇਲਾ ਲੱਗਦਾ ਹਰ ਬੁੱਧਵਾਰ। ਤੇ ਸ਼ਰਮੇ ਹੋਰੀ ਹੋ ਰਿਹਾ ਤਿਆਰ ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ। ਹੋਰ ਕੀ ਹਾਲ ਆ ਭੁੱਲਰ?
ਠੀਕ ਠਾਕ। ਹੋਰ ਜੀ, ਹੋਰ ਕੁਲਵੀਰ ਜੀ?
ਹਾਂਜੀ ਭੁੱਲਰ ਸਾਹਿਬ ਠੀਕ ਠਾਕ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਕਣਕ ਦੀ ਬੀਜਾਬਾਜੀ ਕਰਕੇ ਹੋ ਗਏ ਵਿਹਲੇ ਹੁਣ ਜਮਾ, ਤੇ ਹੁਣ ਲੱਗਣ ਲੱਗ ਜਾਣਗੀਆਂ ਰੌਣਕਾਂ।
ਹਾਂ,
ਹੋਰ ਸ਼ਰਮਾ ਜੀ ਅਗਲੇ ਹਫਤੇ ਦੀ ਹਨਾ?
ਹੋਰ ਸ਼ਰਮਾ ਜੀ
ਹਾਂ, ਹੋਰ ਕੀ ਹਾਲ ਆ ਭੁੱਲਰ?
ਠੀਕ ਹੈ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਹ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਪਿਆਰ ਬਣਾਉਂਦੇ ਰਹੋ ਬਾਈ, ਤੇ ਆਪਾਂ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ ਬਾਈ। ਅੱਜ ਬੁੱਧਵਾਰ ਬਾਈ ਟਰੈਕਟਰਾਂ ਦੀ ਮੰਡੀ ਲੱਗੀ ਹੈ ਤਲਵੰਡੀ ਸਾਬੋ, ਵੀਹ ਤਰੀਕ ਆ ਬਾਈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂ ਆ ਆ ਸ਼ਰਮਾ ਜੀ ਗੱਲ ਵਧੀਆ ਕਰੀ ਆ ਤੁਸੀਂ।
ਤੇ ਅੱਜ ਬਾਈ ਕੁਲਵੀਰ ਦੇ ਟਰੈਕਟਰ ਦਿਖਾਵਾਂ, ਇਹ ਬਾਹੋ ਵਾਲੇ ਦੇ। ਬਾਕੀ ਤੁਸੀਂ ਜਾਣਦੇ ਹੋ ਸਾਰੇ ਬਾਈ ਨੂੰ, ਠੀਕ ਹੈ ਜੀ ਗੱਲ। ਕੋਸ਼ਿਸ਼ ਕਰਾਂਗੇ ਬਾਈ ਤੋਂ ਜਾਇਜ਼ ਟਰੈਕਟਰਾਂ ਦੇ ਰੇਟ ਲੈਣ ਦੇ। ਤੇ ਇੱਕ ਸੱਚਾ ਸਾਡਾ ਵੀਰ ਆਇਆ ਅ ਹਿਸਾਰ ਤੋਂ, ਤੇ ਵੀਰ ਨੂੰ ਟਰੈਕਟਰ ਦਿੱਤਾ ਇਹਨੂੰ, ਹਨਾ?
ਸਾਥ। ਹਾਂਜੀ,
ਤੇ ਬੜਾ
ਪਸੰਦ ਆਇਆ ਟਰੈਕਟਰ ਮੈਨੂੰ।
ਭਲਾ ਮਾਨਸ ਬੰਦਾ। ਕਿੰਨੇ ਕੁ ਪੈਸੇ ਲੱਗੇ ਟਰੈਕਟਰ ਤੇ? ਨਗਦ ਕਿੰਨੇ ਕੁ ਦੇਣੇ ਪਏ ਆ ਤੈਨੂੰ?
ਠੀਕ ਹੈ।
ਨਹੀਂ, ਕਿੰਨੇ ਪੈਸੇ ਦੇਣੇ ਪਏ ਨਗਦ?
ਨਗਦ ਥੋੜੀ।
ਤੂੰ ਕਿੰਨੇ ਦਿੱਤੇ ਆ?
ਮੈਂ ਤਾਂ ਬਿਆਨਾ ਦਿੱਤਾ ਹਜੇ ਤਾਂ।
ਨਹੀਂ ਨਹੀਂ, ਮੈਂ ਤੈਨੂੰ ਕਿੰਨੇ ਕਿਹਾ ਸੀ ਲ- ਲ- ਦੇਣੇ ਪੈਣਗੇ ਨਾਲ ਕੈਸ਼ ਕਿੰਨਾ ਦੇਣਾ ਪਊ?
ਹੈਂ। ਇਹੀ ਕੋਈ ਤੀਹ ਚਾਲੀ ਹਜ਼ਾਰ ਰੁਪਏ।
ਨਹੀਂ ਨਹੀਂ, ਟਰੈਕਟਰ ਦੇ, ਉਹ ਟਰੈਕਟਰ ਜਿਹੜਾ ਦਵਾਇਆ ਹੈ, ਉਹਦੇ ਨਾਲ ਤੈਨੂੰ ਇਹ ਇਹ ਕਿਹਾ ਕਿ ਪੰਜ ਚਾਰ ਹਜ਼ਾਰ ਹੀ ਲੱਗੂਗਾ।
ਹੂੰ ਹੂੰ ਆਹੋ, ਇੰਨਾ ਹੀ।
ਹੈ?
ਆਹੋ, ਚਾਰ ਪੰਜ ਹਜ਼ਾਰ ਰੁਪਏ।
ਤੇ ਫਿਰ ਤੂੰ ਤੀਹ ਤੀਹ ਚਾਲੀ ਹਜ਼ਾਰ ਕਰ ਦੇਂਗਾ?
ਨਹੀਂ, ਉਹ ਮੈਂ
ਉਹ ਤੇਰੇ ਲੈਸ
ਹੈ?
ਸੌਰੀ।
ਹੋ ਜਾਣਗੇ ਨਾ ਮਗਰ ਤਾਂ ਲੈਸ ਹੋ।
ਹਾਂ, ਨਹੀਂ, ਚਾਰ ਹਜ਼ਾਰ, ਚਾਰ ਹਜ਼ਾਰ ਰੁਪਏ ਦਿੱਤਾ।
ਨਹੀਂ ਨਹੀਂ, ਚਾਰ ਹਜ਼ਾਰ ਰੁਪਇਆ ਦਿੱਤਾ, ਚਾਰ ਹਜ਼ਾਰ ਦੀ ਇਹਦਾ ਟਰੈਕਟਰ ਦਾ ਲੋਨ ਕਰਾਵਾਂਗੇ। ਹੋਰ ਠੀਕ ਹੈ?
ਹਾਂ ਠੀਕ।
ਕੀ ਨਾਂ ਤੇਰਾ?
ਕੁਲਦੀਪ ਸਿੰਘ ਨਾਂ ਹੈ ਮੇਰਾ।
ਕਿੱਥੋਂ ਆ?
ਮੈਂ ਹਿਸਾਰ ਤੋਂ, ਮੰਗਾਲੀ ਪਿੰਡ ਆਪਣਾ।
ਤੇ ਸਾਡੇ ਕੋਲੇ ਆ ਕੇ ਕਿੱਦਾਂ ਲੱਗਿਆ ਤੈਨੂੰ?
ਬਹੁਤ ਵਧੀਆ, ਬਹੁਤ ਵਧੀਆ ਬੰਦੇ ਨੇ ਭਾਈ ਜੀ। ਠੀਕ ਹੈ, ਇੱਥੋਂ ਆ ਕੇ ਟਰੈਕਟਰ ਲੈ ਕੇ ਜਾਇਆ ਕਰੋ। ਮੈਂ ਸਾਡੇ ਮੇਰੇ ਸਾਰੇ ਭਰਾਵਾਂ ਨੂੰ, ਹਰੀਕੋਟ ਵਾਲਿਆਂ ਨੂੰ, ਮੰਗਾਲੀ ਵਾਲਿਆਂ ਨੂੰ ਔਰ ਹਿਸਾਰ ਵਾਲਿਆਂ ਨੂੰ ਕਹਿੰਦਾ ਵੀ ਇੱਥੇ ਆ ਕੇ ਟਰੈਕਟਰ ਲੈ ਕੇ ਜਾਓ, ਵਧੀਆ ਟਰੈਕਟਰ ਮਿਲਦੇ ਨੇ ਤਸੱਲੀ ਨਾਲ।
ਨਹੀਂ, ਜਦੋਂ ਤੂੰ ਸਵੇਰੇ ਤੇ ਕੱਲ ਤੁਰ ਰਿਹਾ ਸੀ ਪਿੰਡੋਂ, ਤੇ ਲੋਕ ਤੈਨੂੰ ਕੀ ਕਹਿ ਰਹੇ ਸੀ?
ਕੋਈ ਜਾਓ। ਲੋਕਾਂ ਦਾ ਕਹਿ ਕਿ ਯਾਰ ਇੱਥੇ ਚੋਰੀਆਂ ਹੁੰਦੀਆਂ ਨੇ ਯਾਰ, ਬੇਈਮਾਨਾ ਹੁੰਦਾ, ਆਰਸੀ ਨਕਲੀ ਦਿੰਦੇ ਨੇ, ਉਹ ਦਿੰਦੇ ਨੇ, ਠੀਕ ਹੈ ਯਾਰ, ਨਾ ਜਾ, ਫਸ ਜਾਏਗਾ ਤੂੰ ਐ ਕਰਕੇ। ਪਰ ਬੰਦੇ ਨੇ ਖੁਦ ਦਾ ਵਿਸ਼ਵਾਸ ਹੁੰਦਾ, ਤਾਂ ਕਰਕੇ ਬਾਈ ਸਰਮਾ ਦੇ ਵਿਸ਼ਵਾਸ ਸੀ। ਬਾਈ ਨੇ ਬਹੁਤ ਅੱਛਾ ਕਹਿਣਾ ਪੁਗਾਇਆ ਆਪਣਾ ਜਿੰਨ ਜਿਹੜਾ ਕਿ
ਨਹੀਂ, ਤੈਨੂੰ ਮੇਰੇ ਕੋਲੇ ਆ ਕੇ ਕੀ ਫਿਰ ਤੈਨੂੰ ਪਤਾ ਲੱਗਦਾ ਕਿ ਮੇਰੇ ਕੋਲੇ, ਮੈਂ ਤੂੰ ਡੇਢ ਸੌ ਪੌਣੇ ਦੋ ਸੌ ਕਿਲੋਮੀਟਰ ਤੂੰ ਖੜਾ ਮੇਰੇ ਕੋਲੇ, ਤੈਨੂੰ ਪਤਾ ਲੱਗਦਾ ਮੈਂ ਏਡੀ ਦੂਰ ਆ?
ਆਹੋ, ਨਹੀਂ ਨਹੀਂ ਪਤਾ ਲੱਗਦਾ, ਘਰ ਵਰਗਾ ਹੀ ਹੈ ਜਮਾ, ਜਮਾ ਘਰ ਵਰਗਾ ਹੀ ਆ।
ਹੈਂ? ਤੇ ਮਤਲਬ ਮੇਰੇ ਕੋਲੇ ਆ ਕੇ ਤੈਨੂੰ ਇਹ ਪਤਾ ਲੱਗਿਆ ਕੋਈ ਫਰਾਡ ਜਾਂ ਕੋਈ ਦੋ ਨੰਬਰ ਦਾ ਕੰਮ, ਗਲਤ ਕੰਮ?
ਨਾ ਨਾ, ਕੁਛ ਨਹੀਂ ਹੈਗਾ। ਨਾ ਨਾ, ਕੁਛ ਨਹੀਂ, ਨਾ ਨਾ, ਕੁਛ ਨਹੀਂ ਹੈ, ਸਾਰਾ ਵਧੀਆ ਹੈ, ਸਾਰਾ ਵਧੀਆ ਹੈ।
ਇੱਕ ਹੋਰ ਹੈ ਦੋਸਤੋ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂ,
ਸਿੱਖ ਪੰਥ ਦਾ ਪੰਜਵਾਂ ਤਖਤ ਹੈ ਇੱਥੇ, ਚੋਰੀ ਠੱਗੀ ਵਾਲੀ ਤਾਂ ਗੱਲ ਹੀ ਨਹੀਂ ਇੱਥੇ ਵੀ।
ਇੱਕ ਨਾ
ਪੱਕੀਆਂ ਦੁਕਾਨਦਾਰੀਆਂ ਦੋਸਤੋ, ਘਬਰਾਉਣ ਵਾਲੀ ਗੱਲ ਨਹੀਂ।
ਕੁਲਵੀਰ, ਇੱਕ ਇੱਕ ਪਤਾ ਕੀ ਹੈ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਆ, ਕੀ ਗੱਲ ਆ ਕਿ ਇਹ ਬਠਿੰਡੇ ਜ਼ਿਲ੍ਹੇ ਦੇ ਲੋਕ, ਬਠਿੰਡੇ ਏਰੀਏ ਦੇ ਲੋਕ ਟਰੈਕਟਰ, ਨਵੇਂ ਟਰੈਕਟਰ ਦੀਆਂ ਸ਼ੋਹਾਂ ਦਿੰਦੇ ਆ ਲਾ ਲਾਲੇ ਲਾ ਦਿੰਦੇ ਆ ਟਾਇਰ, ਜਦੋਂ ਵੇਚਣਾ ਹੋਵੇ ਲਾ ਸ਼ੋਅ ਲਾ ਦਿੰਦੇ, ਲਾ ਟਾਇਰ ਲਾ ਦਿੰਦੇ ਆ।
ਭੋਰਾ ਵੀ
ਇਹ ਕੰਮ ਹੁੰਦਾ ਨਹੀਂ?
ਉਹ ਵੀ ਉਹ ਵੀ ਉਹ ਵੀ ਕੁਰਬਾਨੀ ਆ ਬਾਈ।
ਉਹ ਕੰਮ ਹੁੰਦੇ ਆ, ਆਪਾਂ ਕੀਤੇ ਆ।
ਨਹੀਂ ਕਿੱਥੇ ਹੁੰਦੇ ਆ? ਕੌਣ ਕਿਹਦੇ ਕੋਲੇ? ਭੁੱਲਰ ਸਾਹਿਬ ਹੈ ਕਿਸੇ ਕੋਲੇ ਸਮਾਂ ਯਾਰ? ਇਹ ਗੱਲਾਂ ਨਹੀਂ, ਜੇ ਕੋਈ ਬੰਦਾ ਚੀਜ਼ ਸਾਂਭ ਕੇ ਰੱਖਦਾ, ਸਭ ਤੋਂ ਵੱਡਾ ਤਾਂ ਅੱਜ ਕੱਲ ਚੀਜ਼ ਨੂੰ ਸੰਭਾਲਣ ਦਾ ਮੁੱਲ ਹੈ। ਜਦੋਂ ਤੁਸੀਂ ਕਿਸੇ ਚੀਜ਼ ਦੀ ਸੰਭਾਲ ਕਰ ਲਓਗੇ ਨਾ, ਸੰਭਾਲ ਦਾ ਮੁੱਲ ਪੈਂਦਾ ਅਖੀਰ ਤੇ ਜਾ ਕੇ।
ਨਹੀਂ ਕੁਲਵੀਰ, ਇੱਕ ਗੱਲ ਹੋਰ ਆ, ਹੁਣ ਤੇਰੇ ਕੋਲੇ ਪੰਜ ਛੇ ਸੱਤ ਟਰੈਕਟਰ ਆ, ਹੁਣ ਤੂੰ ਪੰਜੇ ਛੇਆਂ ਟਰੈਕਟਰਾਂ ਸ਼ੋਆਂ ਥੋੜੀ ਲਾਏ, ਟਾਇਰ ਲਾਏ।
ਹਾਂ, ਇਹ ਆਪਣੇ ਕੋਲੇ ਇੰਨਾ ਸਮਾਂ ਕਿੱਥੇ ਯਾਰ? ਕਿਹਦੇ ਕੋਲੇ ਸੰਦ ਤੇ ਧੋਤੇ ਨਹੀਂ ਜਾਂਦੇ
ਨਹੀਂ, ਇੰਨੇ ਟਰੈਕਟਰ ਖੜੇ ਆ, ਇੰਨੇ ਟਰੈਕਟਰਾਂ 'ਚ ਕੋਈ ਟਰੈਕਟਰ ਨਾ ਤੇਰਾ ਆਪਦਾ ਹੈਗਾ ਕੋਈ, ਮਤਲਬ ਆਪ ਕਿ ਨਵਾਂ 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 ਕਢਾਇਆ ਹੈ ਕੋਈ ਤੇ ਕੋਲੇ?
ਨਾ, ਆਪਣਾ ਘਰੇ ਤਾਂ ਥੋੜੀ ਬਣਾਇਆਗਾ ਨਾ, ਆਪਣਾ ਤਾਂ ਕੋਈ ਘਰ ਵਾਲਾ ਹੈ ਨਹੀਂ ਇੱਥੇ।
ਕੋਈ ਕਿੱਥੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਕੋਈ ਕਿੱਥੋਂ ਆਉਂਦਾ ਬਾਈ ਸਾਡੇ ਕੋਲੇ। ਇਹ ਤਾਂ ਹੈ ਨਹੀਂ ਕਿ ਅਸੀਂ ਬਠਿੰਡੇ ਜ਼ਿਲ੍ਹੇ 'ਚ ਹੀ ਰਹਿੰਦੇ ਆ, ਸਾਡਾ ਕੋਈ ਪਤਾ ਨਹੀਂ ਕਿੱਥੋਂ।
ਕੱਲਾ ਬਠਿੰਡੇ ਜ਼ਿਲ੍ਹੇ ਦਾ ਮੈਟਰ ਨਹੀਂ, ਹਰਿਆਣਾ ਨੰਬਰ ਟਰੈਕਟਰ ਆਹ ਦੋਸਤਾ ਤੇਰਾ ਸਰਸਾ ਜ਼ਿਲ੍ਹੇ ਦਾ ਟਰੈਕਟਰ ਖੜਾ, ਉਹ ਹਾਲੈਂਡ ਖੜਾ, ਉਹ ਵੀ ਹਰਿਆਣੇ ਦਾ, ਆ ਵੀ ਹਰਿਆਣੇ ਦਾ, ਆ ਵੀ ਹਰਿਆਣੇ ਦਾ, ਉਹ ਵੀ ਹਰਿਆਣੇ ਦਾ।
ਲੈ ਬਈ ਆਪਾਂ ਚਲੋ ਬਾਹਲਾ ਟਾਈਮ ਨਹੀਂ ਆਪਾਂ ਵੇਸਟ ਕਰਦੇ, ਬਾਈ ਦੇ ਟਰੈਕਟਰ ਹੋਣੇ ਆ। ਸਭ ਤੋਂ ਪਹਿਲਾਂ ਹੈਗਾ ਪੰਤਾਲੀ ਵਾਲਾ ਫਾਰਮ ਟਰੈਕ ਆ, ਦੋ ਹਜ਼ਾਰ ਮਾਡਲ ਆ। ਕੁਲਵੀਰ ਸਿੰਘ ਆ ਜਾ ਨੇੜੇ। ਤੇ ਬਾਈ ਕੁਲਵੀਰ, ਕੀ ਕੀ ਕੰਡੀਸ਼ਨ ਹੈ ਇਹਦੀ?
ਮੈਂ ਕਿਹਾ ਪਸਾਲਾ ਕਾਲਰ ਚ ਪੱਕਾ ਹੀ। ਕੰਡੀਸ਼ਨ ਸ਼ਰਮਾ ਜੀ ਓਕੇ ਆ ਜਮਾ, ਇੰਜਨ ਗੇਅਰ ਵੀ ਚੰਗਾ ਹੈ।
ਅੱਛਾ, ਟਾਇਰ ਜੀ ਕਿੰਨੇ ਕਾ ਆ? ਮੂਹਰਲੇ ਤਾਂ ਵਧੀਆ ਚੰਗੇ ਆ, ਮੂਹਰਲੇ ਚੰਗੇ।
ਟਾਇਰ ਮੂਹਰਲੇ ਹੈਗੇ ਅੱਸੀ ਪਚਾਸੀ ਪੈਸੇ, ਮਗਰਲੇ ਸੱਠ ਕੁ ਪੈਸੇ ਆ।
ਹੂੰ ਤੇ ਗੇਅਰ ਇੰਜਨ ਦਾ ਕਿੱਦਾਂ?
ਤੇ ਪੂਰਾ ਵਧੀਆ ਟਰੈਕਟਰ ਸੁੱਕਾ,
ਓਕੇ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਲਿਖੀ ਬੈਠਾ ਤੇ ਡਬਲ ਕਲੱਚ।
ਡਬਲ ਕਲੱਚ ਦਾ ਟਰੈਕਟਰ ਹੈਗਾ।
ਅੱਛਾ, ਤੇ ਬਾਈ ਨੰਬਰ ਕਿੱਥੋਂ ਆ ਆਪਣਾ? ਹਰਿਆਣਾ।
ਨੰਬਰ ਇਹਦਾ ਬਾਈ ਹਰਿਆਣਾ ਹੈ।
ਅੱਛਾ, ਮਤਲਬ ਐਫ ਡੀ ਮਿਲੂ ਉਹਦਾ।
ਇਹਦਾ ਐਫੀਡੇਵਿਟ ਦੇ ਸ਼ਰਮਾ ਗਿਆਰਾਂ ਦਸ ਗਿਆਰਾਂ
ਦੋ ਲੱਖ ਵੀਹ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਉਤਲੇ ਉਤਲੇ ਕੱਢ ਦਿਆਂਗੇ, ਪਾਰ ਦੇ ਦਿਆਂਗੇ।
ਇੱਕ ਲੱਖ ਨੱਬੇ ਹਜ਼ਾਰ ਦਾ। ਲਓ ਜੀ, ਇੱਕ ਲੱਖ ਨੱਬੇ ਹਜ਼ਾਰ ਦਾ ਲੈ ਜਾਓ, ਬਾਕੀ ਮੌਕੇ ਤੇ ਮੰਨਦਾ। ਉਦੋਂ ਬਾਅਦ ਆ ਗਿਆ ਬਾਈ ਉਨਾਹਠ ਗਿਆਰਾਂ, ਨੜਿਨਵੇਂ ਮਾਡਲ ਆ, ਇਹ ਸਰਸਾ ਨੰਬਰ ਆ, ਹਰਿਆਣਾ, ਸਾਰਾ ਓਰੀਜਨਲ ਆ ਬਾਈ। ਟੈਂਕੀ ਤੇ ਮਾੜੀ ਮੋਟੀ ਟੱਚਿੰਗ ਹੈਗੀ ਆ ਉੱਪਰ ਉੱਪਰ ਉਹ ਵੀ। ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਜੀ। ਇਹ ਪਿਓਰ ਉਨਾਹਠ ਗਿਆਰਾਂ ਹੀ ਆ, ਤੇ ਮਤਲਬ ਇਹਦਾ ਕਲੱਚ ਵਾਲੇ ਪਾਸੇ ਸਲੈਂਸਰ ਜੇ ਦੂਜੇ ਪਾਸੇ ਹੋਵੇ ਤਾਂ ਡੀਆਈ ਹੋਇਆ ਹੁੰਦਾ ਹੈ, ਪੈਂਹਠ ਬਾਈ ਹੋ ਜਾਂਦਾ ਹੁੰਦਾ।
ਗੁਰੂ ਗੁਰੂ ਜਾਂ ਪਿੱਛੇ ਪ੍ਰਸ਼ਾਂਤ ਪੁੱਛ ਲੈ ਜਿਹਨੂੰ ਮਾਰੇ।
ਕੁਲਵੀਰ ਆ ਵੀਰੇ ਯਾਰ, ਦੋ ਲੱਖ ਤੇ ਸੋਲਾਂ ਹਜ਼ਾਰ ਲਿਖਿਆ ਪਿਆ ਕੁਲਵੀਰ।
ਠੀਕ ਹੈ, ਇੱਕ ਮਿੰਟ,
ਸੋਲਾਂ ਦਾ ਮੈਂ ਡਾਈ ਦਿੱਤਾ ਖੜੇ ਖੜੇ ਨੇ।
ਉਹ ਪ੍ਰਸ਼ਾਂਤ ਕੋਲੇ ਜਾ ਵੜਾ।
ਇੱਕ ਲੱਖ ਨੱਬੇ ਹਜ਼ਾਰ ਦਾ। ਕਿੰਨੇ ਦਾ ਬਾਈ? ਦੋ ਸੋਲਾਂ ਲਿਖਿਆ,
ਦੋ ਲੱਖ ਦਾ ਬਈ।
ਇੱਕ ਲੱਖ ਨੱਬੇ ਹਜ਼ਾਰ।
ਪਤਾ ਕੀ ਗੱਲ ਹੈ, ਇੱਕ ਗੱਲ ਤੇਰੀ ਗੱਲ ਨਾਲ ਸਹਿਮਤ ਹੈ ਸ਼ਰਮਾ ਜੀ, ਤੁਹਾਨੂੰ ਗੱਲ ਨੂੰ ਜਵਾਬ ਨਹੀਂਗਾ।
ਨੱਬੇ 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 ਨੱਬੇ
ਉਹ ਉਹਦੇ ਆਖਣ ਨੂੰ ਵੀ ਪੱਕਾ ਰੇਟ ਨਹੀਂ ਕਰੀਦਾ ਹੁੰਦਾ ਫਿਕਸ।
ਵੇਚਣਾ ਲੈ।
ਇਹ ਮੇਰੀ ਗੱਲ ਸੁਣੋ, ਮੇਰੀ ਬੇਨਤੀ ਹੈ, ਉੱਨੀ ਸੌ ਨੜਿਨਵੇਂ ਮਾਡਲ ਹੈ, ਟਰੈਕਟਰ ਜਿਵੇਂ ਖੜਾ ਦਿੰਦਾ ਹੈਗਾ, ਆਪਾਂ ਨਹੀਂ ਕਹਿੰਦੇ ਵੀ ਹਨਾ ਵੀ ਜਿਵੇਂ ਆ ਉੱਤੇ ਬਹਿ ਕੇ ਨਾ ਨਵੇਂ ਵਾਲੀ ਫੀਲਿੰਗ ਆਉਂਦੀ ਹੈ।
ਹਾਂ ਹਾਂ ਆਈ ਆ, ਮੈਂ ਚਲਾਇਆ, ਮੈਂ ਦੇਖਿਆ ਬਾਈ, ਹੋ ਗਿਆ।
ਹੋਰ ਬੰਦੇ ਕੋਲੇ ਜਾ ਵੜੀ ਆਪਾਂ, ਅਗਰ ਦੁਨੀਆ ਕਹਿ ਦਿੰਦੀ ਆ ਯਾਰ ਖਣੀ ਵੀ ਉਹੀ ਕਹਿੰਦੇ ਹੈਗੇ। ਬਾਈ ਜੀ ਸਭ ਤੋਂ ਘੱਟ ਰੇਟ 'ਚ ਟਰੈਕਟਰ ਸਾਰੀ ਤਲਵੰਡੀ ਜੋ ਆਪਣੇ ਕੋਲੋਂ ਮਿਲਣਗੇ। ਇਹ ਗੱਲ ਕੱਲੀ ਇਹ ਨਹੀਂ ਹੈਗੀ ਵੀ ਕਹਿੰਦੇ ਨਹੀਂ, ਦਿੰਨੇ ਵੀ ਆ। ਆਹ ਟਰੈਕਟਰ ਤੁਹਾਨੂੰ ਢਾਈ ਲੱਖ ਤੋਂ ਘੱਟ ਕਿਸੇ ਕੋਲੋਂ ਮਿਲਣਾ ਹੀ ਨਹੀਂ, ਤਾਂ ਆਪਾਂ ਦੋ ਸੌ ਸੋਲਾਂ ਰੇਟ ਰੱਖਿਆ, ਇੱਕ ਲੱਖ ਨੱਬੇ ਹਜ਼ਾਰ ਦਾ ਸ਼ਰਮੇ ਨੇ ਕਹਿ ਦਿੱਤਾ, ਇੱਕ ਲੱਖ ਨੱਬੇ ਹਜ਼ਾਰ ਦਾ ਹੀ ਦੇ ਦਾਂਗੇ। ਹੋਰ ਦੱਸ। ਪਰ ਹੋਰ ਨਹੀਂ ਮਿਲਣਾ ਕਿਸੇ ਤੋਂ। ਸਾਰੀ ਲੁੱਕ ਦੇਖੋ ਤੁਸੀਂ ਟਰੈਕਟਰ ਦੀ,
ਹਾਂ, ਬਾਹਰ ਵਾਲੇ ਪਾਸੇ
ਖੜਮਾ ਖੜਮਾ ਦੇਖ, ਮਗਰਾੜ ਜੈਨੂਅਨ ਮਗਰਾੜ ਆ, ਕੱਲੀ ਨਾ ਟੈਂਕੀ ਦੇ ਭੁੱਲਰ ਇੰਨਾ ਇੰਨਾ ਆ।
ਉੱਪਰ ਉੱਪਰ ਹੋਇਆ, ਉਹ ਮੈਂ ਦੱਸਤਾ,
ਨਾ ਨਾ ਸਿਰਫ ਆਹ ਟੈਂਕੀ ਟੈਂਕੀ ਕਰਾਤੀ।
ਇਹ ਮੈਂ ਮੈਂ ਹੀ ਦੱਸਤਾ ਬਾਈ, ਇਹ ਮੈਂ ਦੱਸਤਾ।
ਹੋਰ ਆ ਮਗਰਾੜ ਮਗਰੂੜ ਨਾ ਸਾਰੇ ਸਾਫ ਆ ਪੂਰੇ,
ਤੂੰ ਰੇਟ ਤੇ ਰੇਟ ਤੇ ਆ ਜਾ, ਇਹ ਮੈਂ ਸਾਰੀ ਗੱਲ ਦੱਸਤੀ। ਹੁਣ ਤੂੰ ਰੇਟ ਤੇ ਆ ਜਾ।
ਹੀਰੇ ਵਰਗਾ ਟਰੈਕਟਰ ਆ ਇਹ।
ਦੋ ਲੱਖ ਤਾਂ ਮੈਂ ਕਹਿਤਾ ਸੀ ਪਹਿਲਾਂ ਹੀ ਤੇਰੇ ਫੋਨ।
ਚੱਲ ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ, ਕੋਈ ਚੱਕਰ।
ਹਾਂ, ਲੈ ਜਾਓ ਇੱਕ ਲੱਖ ਨੱਬੇ ਹਜ਼ਾਰ ਦਾ, ਛੋਟ ਛਾੜ ਤੁਹਾਨੂੰ ਪੰਜ ਸੌ ਕਰਾਂਗੇ ਤੇ ਮੌਕਾ ਦੇਖਾਂਗੇ ਤਾਂ। ਲੈ ਬਾਈ, ਇੱਕ ਗੱਲ ਹੋਰ ਆ, ਪੈਸੇ ਲਿਆਓ ਨਾਲ ਟਰੈਕਟਰ ਲੈ ਜਾਓ, ਨਾਲ ਪੈਸੇ ਲੈ ਜਾਓ, ਸਾਰਾ ਕੁਛ ਹੀ ਕਹੋ ਜਾ ਜੁਗਾੜ ਇਹ।
ਛੋੜ ਸ਼ਰਮਾ ਦੇ ਦੇ। ਉਹ ਸ਼ਰਮਾ ਇੱਕ ਤੈਨੂੰ ਹੋਰ ਕਹਿਣਾ, ਆਹ ਗੱਲ ਨਾ ਕਹਿਆ ਕਰੋ।
ਨਾ ਹੁਣ ਨਹੀਂ ਮੈਂ ਇੱਧਰ। ਹਾਂ
ਕਈ ਵਾਰ ਕੀ ਹੁੰਦਾ ਨਾ, ਚੱਲ ਕਿਸੇ ਬੰਦੇ ਦਾ ਸਿਬਲ ਸਹੀ ਹੁੰਦਾ, ਕਿਸੇ ਦਾ ਨਹੀਂ ਵੀ ਹੁੰਦਾ। ਮੈਂ ਤਾਂ ਹਰ ਇੱਕ ਵੀਰ ਨੂੰ ਇਹ ਕਹਿਣਾ, ਜਿਹਨੇ ਲੋਨ ਕਰਾਉਣਾ ਲੱਖ ਰੁਪਇਆ ਪੇਮੈਂਟ ਜ਼ਰੂਰੀ ਹੈ।
ਚਲੋ ਛੱਡੋ, ਲੈ ਲੈ ਬਾਈ ਬੋਲਣਾ ਹੁਣ। ਲੈ ਬਾਈ ਹੁਣ ਦੁਬਾਰੇ ਕਲੀਅਰ ਕਰ ਦੇਣਾ। ਲੈ ਬਾਈ, ਦੋ ਹਜ਼ਾਰ ਇੱਕੀ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਉਣਹੱਤਰ ਬਾਈ, ਜਮਾਂ ਨਵਾਂ ਟਰੈਕਟਰ ਆ।
ਹੁਣ ਇੱਥੇ ਨਵਾਂ ਸੱਪ ਕੱਢੂਗਾ ਹੜਦਾ।
ਠੀਕ ਹੈ ਗੱਲ, ਚਾਰ ਲੱਖ ਬੱਤੀ ਹਜ਼ਾਰ ਲਿਖੀ ਬੈਠਾ ਕੁਲਵੀਰ, ਟਾਇਰ ਬਿਲਕੁਲ ਨਵੇਂ ਆ।
ਗਿਆਰਾਂ ਸੌ ਘੰਟੇ ਚੱਲਿਆ ਜੀ,
ਠੀਕ ਹੈ, ਸਿੰਗਲ ਕਲੱਚ ਦੇ ਵਿੱਚ ਆ ਇਹ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, ਮਾਸਟਰ ਮਾਈਲੇਜ ਟਰੈਕਟਰ ਆ।
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ।
ਇਹ ਪਹਿਲਾਂ ਪੰਤਾਲੀ ਨਹੀਂ ਸੀ ਇਹਦੇ ਕੋਲੇ,
ਇਹ ਆਉਂਦੇ ਜਾਂਦੇ ਰਹਿੰਦੇ ਫਿਰ ਸ਼ਰਮਾ ਆਪਣੇ ਕੋਲ।
ਮੈਂ ਬੰਦਾ ਉਹੀ ਸਮਝਿਆ ਸੀ ਇਹਨੂੰ।
ਨਾ ਨਾ ਐਮ ਐਮ ਪੰਤਾਲੀ ਨਹੀਂ, ਐਮ ਐਮ ਪੈਂਤੀ ਹੈ।
ਅੱਛਾ ਅੱਛਾ, ਚਾਰ ਲੱਖ ਬੱਤੀ ਹਜ਼ਾਰ ਰੁਪਏ ਡਿਮਾਂਡ ਆ, ਕਿੰਨੇ ਦਾ?
ਇਹ ਤਾਂ ਫਿਰ ਮੈਨੂੰ ਪਤਾ ਹੈ ਵੀ ਗੱਲ ਉਹ ਹੋ ਜਾਊਗੀ ਵੀ ਇਹ ਬਿਨਾਂ ਪੈਸਿਆਂ ਤੋਂ ਵੀ ਦਿੱਤਾ ਜਾ ਸਕਦਾ ਹੈ।
ਤੂੰ ਯਾਰ ਛੱਡ ਉਹਦਾ, ਮੈਨੂੰ ਪਤਾ ਸਾਢੇ ਚਾਰ ਲੱਖ ਦਾ ਲੋਨ ਹੋਊਗਾ ਤੇ ਚਾਰ ਚਾਲੀ ਦਾ ਪੱਕਾ ਲੋਨ।
ਹਾਂ, ਚਾਰ ਚਾਲੀ ਦਾ ਲੋਨ ਪੱਕਾ, ਇਹ ਚਾਰ ਲੱਖ ਦਾ ਦੇ ਦਾਂਗੇ ਸ਼ਰਮਾ ਜੀ ਆਪਾਂ।
ਕਿੰਨ ਤਿੰਨ ਨੱਬੇ ਦਾ।
ਨਾ ਨਾ ਐ ਨਹੀਂ ਯਾਰ, ਮੈਂ ਯਾਰ ਮੈਂ ਬੱਤੀ ਛੱਡਤਾ ਸੋਲਾਂ ਤੂੰ ਨੱਬੇ ਤੇ ਤੁਸੀਂ ਤਰਕ ਦੀ ਬੈਠਾ ਨਾ।
ਉਹ ਮੈਂ ਤਾਂ ਨੱਬੇ ਉਹ ਤੇ ਤੱਕ ਉਹ ਤੇ ਤੱਕ ਉਹ ਤੇ ਤੱਕ ਨੱਬੇ ਨੱਬੇ ਕਰਨਾ ਮੈਂ ਅੱਜ। ਕਹਿ ਯਾਰ, ਉਹ ਕਹਿ ਯਾਰ ਕੁਲਵੀਰ ਹੁਣ ਚੱਲ ਪਚਾਨਵੇਂ ਕਹਿ ਦੇ, ਕਹਿ ਦੇ।
ਚਾਰ ਲੱਖ ਰੁਪਏ ਯਾਰ, ਪਤਾ ਕੀ ਹੈ ਯਾਰ, ਧੱਕਾ ਕਰਦਾ ਸ਼ਰਮਾ। ਚੱਲ ਕਰ ਲਾ ਯਾਰ,
ਲੈ ਬਾਈ ਨੱਬੇ ਦਾ ਲੈ ਜਾਓ, ਰੱਖਣੀ ਸੂਈ ਨੱਬੇ ਦੀ ਹੈ। ਲੈ ਬਾਈ ਕੋਈ ਗੱਲ ਨਹੀਂ ਆਇਆ ਕੁਲਵੀਰ ਉਹ ਇਹਦਾ ਭੈਣ ਨੱਬੇ ਕਿਵੇਂ ਕਰਾਂਗੇ?
ਹੁਣ ਕਰ ਨੱਬੇ, ਕਰ ਨੱਬੇ ਹੁਣ ਤੈਨੂੰ ਮੈਂ
ਦੂਆ ਬਾਲ ਮੈਂ ਮੂੰਹ ਨੱਬੇ ਕਰ ਦੂੰਗਾ। ਲੈ ਵੀਰੇ ਉਦੋਂ ਪੰਤਾਲੀ ਆ ਗਿਆ ਬਾਈ ਸੁਪਰ ਮੈਕਸ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ ਬਾਈ, ਟਰੈਕਟਰ ਦਾ ਬਿਲਕੁਲ ਨਵਾਂ ਹੀ ਆ, ਕੋਕਾ ਪੀਸੀ ਆ।
ਦੋ ਹਜ਼ਾਰ ਤੇਰਾਂ ਟਰੈਕਟਰ, ਇਹਦੇ ਗੁਣ ਲੱਗ ਜਾ ਗਿਣਨਾ ਚਾਰ ਸਪਰੇ ਤੋਂ
ਇੱਕ ਮਿੰਟ, ਟਾਇਰ ਬਿਲਕੁਲ ਨਵੇਂ ਆ ਵੀਰੇ ਜੇਕੇ ਦੇ। ਠੀਕ ਹੈ ਗੱਲ, ਬਿੱਲ ਵੀ ਮਿਲ ਜੂ ਕੁਲਵੀਰ ਇਹਦਾ ਨਾਲ ਦਾ ਯਾਰ, ਬਿਲਕੁਲ ਨਵੇਂ ਟਾਇਰ ਆ ਬਾਈ।
ਜਮਾ ਤਾਜੇ ਯਾਰ ਬਈ, ਚੜਾਈ ਆਪਾਂ
ਠੀਕ ਹੈ ਗੱਲ, ਤੇ ਇਦਾਂ ਬਾਈ ਮਗਰਿਆਲ ਮਰੂੜ ਵੀ ਵਿੱਚੋਂ ਬਾਹਰੋਂ ਬਹੁਤ ਸਾਫ਼ ਪਏ ਆ।
ਹਜੇ ਤੇ ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਦੇ। ਤੇਲ ਬ੍ਰੇਕਾਂ, double distributor, power steering, top model ਹੈ,
ਠੀਕ ਹੈ, ਤੇਲ ਬ੍ਰੇਕਾਂ ਦੇ ਵਿੱਚ ਆ, power steering ਆ ਬਾਈ। ਤੇ ਇੱਕ ਮਿੰਟ ਬਾਈ ਜੀ, ਇਹ ਮਿਲਦੇ ਬਹੁਤ ਘੱਟ ਆ, ਕਹਿਣ ਨੂੰ ਕੁਛ ਕਹੀ ਗਏ।
ਮਿਲਦਾ ਹੀ ਨਹੀਂ ਹੈ।
ਅੱਛਾ, ਲੋਨ ਫਾਈਨੈਂਸ ਹੋ ਜੂ, ਪੁਰਾ ਪੁਰਾਣੇ ਸਾਰਿਆਂ ਚ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜੂਗਾ।
ਪੁਰਾਣਾ ਤਾਂ ਜੇ ਕੋਈ ਬਜਟ ਬਣੂਗਾ ਕੱਟਿਆ ਜਾਊਗਾ।
ਐਚ ਆਰ ਚੌਵੀ ਸੱਤਰ ਨੰਬਰ ਆ ਵੀਰੇ, ਫਸਟ ਪਾਲਸੀ ਪਾਰਟੀ ਆ, ਸਾਰਾ ਓਰੀਜਨਲ ਆ ਵੀਰੇ।
ਫਸਟ ਪਾਰਟੀ ਟਰੈਕਟਰ
ਆਲ ਬ੍ਰੇਕ ਹੈ।
ਇਹਦਾ ਸ਼ਾਇਦ ਨਾ ਇੱਕ ਤੈਨੂੰ ਮੈਂ ਹੋਰ ਦੱਸਦਾ ਗੱਲ,
ਉਹ ਸਟਾਰਟ ਕਰੀਏ ਜੀ, ਬਾਅਦ ਦੇਖੀ ਕੁਲਵੀਰ ਯਾਰ।
ਬੱਤੀ ਸੌ ਤੇ ਕੁਛ ਘੰਟੇ ਓਰੀਜਨਲ ਚੱਲਿਆ।
ਸੈਲਫ ਕਰੀ, ਸੈਲਫ ਮਾਰੇ ਦੇ ਬਾਏ ਸੁਣ ਸਾਲੇ ਦੀ ਇਹ ਹੈ। ਠੀਕ ਹੈ ਬਾਈ। ਕੁਲਵੀਰ, ਉਰੇ ਲਿਆ ਕੈਮਰਾ ਆ ਬਾਈ, ਕੈਮਰਾ
ਇੱਕ ਹੋਰ ਚੀਜ਼ ਦਿਖਾਵਾਂ ਭੁੱਲਰ ਤੈਨੂੰ,
ਦੇਖ। ਆ ਚੀਜ਼ ਦਿਖਾ, ਆ ਚੀਜ਼ ਦੇਖ ਪਿਆ ਨਾ ਜਮਾਂ ਨਵਾਂ ਬਾਈ।
ਜਿਸ ਕਰਦਾ ਪਿਆ। ਆਹ ਚੀਜ਼ਾਂ ਦੇਖ ਕਿੰਨੀ, ਆਹ ਦੇਖ, ਕਿਤੋਂ ਵੀ ਕਿਤੇ ਕਲਮ ਦਾ ਨਿਸ਼ਾਨ ਨਹੀਂ ਭੁੱਲਰ ਸਾਹਿਬ।
ਠੀਕ ਹੈ, ਕਲਮ ਲੱਗੀ ਹੋਈ ਤਾਂ ਬਾਈ ਯਾਰ ਬਿਆਨਾ ਡਬਲ ਲੈ ਜਿਓ।
ਦੇਖ ਯਾਰ ਹੋਰ
ਲੈ ਕੁਲਵੀਰ, ਇਹ ਤਾਂ ਹੋ ਗਈ ਗੱਲਬਾਤ ਆ।
ਇਹਦਾ ਹੁਣ ਫਿਰ ਤੂੰ ਨੱਬੇ ਤੇ ਸੂਈ ਧਰੀ ਆ, ਤਿੰਨ ਪਚਾਨਵੇਂ ਰੇੜਾ, ਤਿੰਨ ਨੱਬੇ ਦਾ ਦੇ ਦਿਆਂਗੇ, ਬਸ ਗੱਲ ਹੀ ਨਿਬੜ ਗਈ ਜਿੱਦਣ ਦਾ।
ਦੋ ਨੱਬੇ, ਦੋ ਨੱਬੇ, ਦੋ ਨੱਬੇ ਨਹੀਂ, ਨੱਬੇ ਰੱਖਣਾ, ਐਂ ਰੱਖਣਾ।
ਕਿਉਂ ਇਹ ਫਿਰ ਤੂੰ ਨੱਬੇ ਦੇ ਆਖਿਆ, ਮੈਂ ਨੱਬੇ ਤੇ ਚੱਲੂ, ਮੈਂ ਤੇਰੀ ਗੱਲ ਤੇ ਫੁੱਲ ਚੜਾ ਦੇ ਹੁਣ।
ਅੱਛਾ ਚਲੋ ਕੋਈ ਗੱਲ ਨਹੀਂ। ਤੇਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਆ, ਫਸਟ ਪਾਰਟੀ। ਕਿੰਨੇ ਦਾ?
ਇਹਦਾ ਰੇਟ ਜਾਇਜ਼ ਕੀਤਾ ਯਾਰ।
ਨਾ,
ਇਹ ਟਰੈਕਟਰ ਦੇਣਾ ਤਿੰਨ ਲੱਖ
ਸੱਤਰ ਹਜ਼ਾਰ ਦਾ,
ਤੇ ਸੱਤਰ ਹਜ਼ਾਰ।
ਪੈਂਹਠ ਹਜ਼ਾਰ ਦਾ ਲੈ ਜਿਓ।
ਆ ਯਾਰ ਵਹਿਬਤ ਨਾ ਕਰਿਆ ਕਰ,
ਉਹ ਨਹੀਂ ਕਰਦਾ, ਉਰੇ ਆਇਆ ਕੋਈ। ਉਹ ਆ ਕਿਸੇ ਨੇ ਧੋਤਾ ਦਾ ਨਹੀਂ ਯਾਰ,
ਇਹ ਵੀ ਕੋਈ ਗੱਲ ਨਹੀਂ, ਆਪਣਾ ਹੀ ਹੈ।
ਧੋਤਾ ਕਿਉਂ ਨਹੀਂ ਇਹ ਲਿਬੜਿਆ ਪਿਆ ਇੰਨਾ ਇਹ।
ਓਏ ਕੋਈ ਗੱਲ ਨਹੀਂ, ਕਹਿੰਦਾ ਸ਼ੇਰਾਂ ਦੇ ਮੂੰਹ ਕੌਣ ਧੋਂਦਾ ਹੁੰਦਾ ਹੈ।
ਲਓ ਜੀ, ਚੈਂਪੀਅਨ ਅੱਠ ਮਾਡਲ ਚੈਂਪੀਅਨ ਆ।
ਅੱਠ ਮਾਡਲ ਹੈ
ਟਾਇਰ ਹੈਗਾ ਬਾਈ ਪਿਛਲੇ ਪੈਂਹਠ ਤੋਂ ਸੱਤਰ ਪੈਸੇ, ਮੂਹਰਲੇ ਪਚੱਤਰ ਅੱਸੀ ਪੈਸੇ ਟਾਇਰ ਆ। ਟਰੈਕਟਰ ਸਾਰਾ ਓਰੀਜਨਲ ਆ ਬਾਈ, ਠੀਕ ਹੈ ਗੱਲ। ਤੀਹ ਉਨਤਾਲੀ ਐਚ ਪੀ ਵਾਲਾ ਬਾਈ ਜੀ। ਅਹ ਕੁਲਵੀਰ, ਪੁਰਾਣੇ ਤਾਂ ਸਾਰਿਆਂ 'ਚ ਹੀ ਕੱਟੇ ਜਾਣਗੇ ਬਾਈ।
ਬਾਈ। ਹਾਂ, ਇਹ ਹੈ ਵੀ ਵਾਜਬ ਮੁੱਲ ਦੇਵਾਂਗੇ ਤੇ ਵਾਜਬ ਹੀ ਰੱਖਾਂਗੇ।
ਹਾਂ, ਜਿੰਨੇ ਕੁ ਦਾ ਹੋਇਆ। ਦੋ ਲੱਖ ਦਸ ਲੱਖ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਦੋ ਲੱਖ ਦਾ
ਇੱਕ ਲੱਖ ਅੱਸੀ ਹਜ਼ਾਰ ਦਾ।
ਨਾ ਇਹਦਾ ਯਾਰ ਬਾਜ ਛੋਟੇ ਬਾਜ ਤਾਂ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ।
ਕਿੰਨੇ ਦਾ? ਨੱਬੇ ਹਜ਼ਾਰ ਦਾ ਲੈ ਜਾਓ। ਤੇ ਨੱਬੇ ਤੇ ਸੂਈ ਆਪਾਂ ਰੱਖਣੀ ਆ ਜੇ ਜਿੱਥੇ ਲੋਡ ਜਾ ਜੂ ਕੰਮ।
ਹੁਣ ਆ ਗਈ ਗੱਲ ਫਿਰ। ਤੇ ਫਿਰ ਜਿੱਥੇ ਨਹੀਂ, ਹੁਣ ਉਹ ਪਿਛਲੇ ਤੇ ਨੱਬੇ ਤੇ ਖੜਾ ਨਹੀਂ ਉਧਰ।
ਕਿਹੜਾ ਉਹ? ਚੱਲ ਤੂੰ ਬੇਖਟਾ ਰੇਟ ਲਿਖੀ ਬੈਠਾ। ਲਓ ਜੀ, ਉਦੋਂ ਬਾਅਦ ਐਡੀਸ਼ਨਲ ਛੱਤੀ ਤੀਹ ਆ ਬਾਈ, ਸਾਰਾ ਓਰੀਜਨਲ ਆ, ਨਾਲ ਦੇ ਟਾਇਰ ਆ ਬਾਈ ਜੀ ਇਹਦੇ।
ਇਹ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ, ਹੀਰਾ ਪੀਸ ਹੈ।
ਠੀਕ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਚੱਕ।
ਆ ਭੁੱਲਰ ਇੱਧਰ ਇੱਕ ਹੋਰ ਚੀਜ਼ ਦਿਖਾ ਦੇ, ਆ ਸਟicker ਸਟੁੱਕਰ ਸਾਰਾ ਕੁਝ ਨਾਲ ਦੇ ਪਿਆ,
ਇਹ ਬਾਈ ਜੀ ਹਰਿਆਣਾ ਨੰਬਰ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। ਚਾਰੇ ਟਾਇਰ ਨਾਲ, ਪਿਛਲੇ ਟਾਇਰ ਦੇ ਨਾਲ ਦੇ ਹੀ ਆ, ਮੂਰ ਮੂਹਰਲੇ ਦੁਆਰੇ ਪਾਇਆ, ਚਾਰੇ ਟਾਇਰ ਬੀਕੇਟੀ ਦੇ ਆ।
ਮਗਰਲੇ ਨਾਲ ਦੇ ਮੂਹਰਲੇ ਪਾਏ ਆ।
ਤੇ ਠੀਕ ਆ ਗੱਲ ਬਾਈ। ਤੇ ਐਡੀਸ਼ਨਲ ਛੇ ਲੱਖ ਤੇ ਪੈਂਹਠ ਹਜ਼ਾਰ ਲਿਖੀ ਬੈਠਾ ਕੁਲਵੀਰ, ਕਿੰਨੇ ਦਾ?
ਸਾਢੇ ਛੇ ਦਾ
ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਬਾਈ।
ਟਾਪ ਆ ਗਿਆ, ਜੈਕ ਵੀ ਲੱਗਿਆ ਇਹਦੇ, ਸਪੈਸ਼ਲ ਐਡੀਸ਼ਨ ਦੇ ਜੈਕ ਹੁੰਦਾ।
ਕੁਲਵੀਰ, ਪਿਛਲੇ ਪਾਸੇ ਲਿਆ, ਪਿਛਲੇ ਪਾਸੇ ਲਿਆ ਮਾੜਾ ਜਿਹਾ, ਮੈਂ ਤੈਨੂੰ ਉਹੀ ਜੈਕ ਜੈਕ ਹੀ ਦਿਖਾਉਣਾ ਚਾਹੁੰਦਾ ਸੀ ਬਾਈਆਂ ਨੂੰ।
ਹਾਂ, ਲਿਫਟ ਕਪੈਸਿਟੀ ਦਾ
ਅਹ ਕਿੱਧਰ ਗਿਆ ਬਾਈ? ਹਲੋ, ਲਿਫਟ ਕਪੈਸਿਟੀ ਵਾਸਤੇ ਜੈਕ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ, ਇੱਧਰ ਵੀ ਦਿਖਾ ਦੇ।
ਟੌਪ ਮਾਡਲ, A B C gear ਚ ਆ ਗਿਆ।
ਅੱਛਾ, ਐਵੇਂ ਨਾ ਕਹੋ ਆ ਲੱਗੀ ਫਿਲਮ ਜੀ ਥੱਲੇ ਇਹਦੇ ਗਲਿਆ ਹੋਊਗਾ ਜਾਂ ਬਾਈ ਰੰਗ ਲਿਆ ਹੋਊ। ਜਮਾ ਕੋਕਾ ਪੀਸ ਹੀ ਹੈ ਬਾਈ।
ਆਹ ਵੇ ਸਟਿੱਕਰ ਉਵੇਂ ਦਿਸੀ ਜਾਂਦਾ।
ਵਿੱਚੋਂ ਦਿਖਾਈ ਇਹਨੂੰ, ਇਹਦੇ ਵਿੱਚ ਦਿਖਾ, ਵਿੱਚੋਂ ਮਗਰਿਆੜ ਵੀ ਐ ਪਿਆ ਜਿਵੇਂ ਬਾਹਰੋਂ ਪਿਆ ਬਾਈ। ਟਾਇਰ ਲਾ ਲਾ ਜੇ ਨਾਲ ਦੇ ਦਾ। ਚਾਚਾ ਜੀ, ਕਿੰਨੇ ਦਾ? ਛੇ ਪੈਂਹਠ ਲਿਖਿਆ। ਕਿੰਨੇ? ਪੰਜ ਦਾ? ਉਹ ਯਾਰ, ਸਹੀ ਦੱਸ ਕਿੰਨੇ ਦਾ ਦੇਣਾ ਯਾਰ, ਜਾਇਜ਼ ਗੱਲ ਕਰ ਯਾਰ।
ਸਾਢੇ ਛੇ ਦਾ ਯਾਰ, ਤੈਨੂੰ ਦੱਸਿਆ ਤਾਂ ਹੈਗਾ। ਦੋ ਬੰਦਿਆਂ ਨੂੰ ਕਿਉਂ ਲਿਆਉਣਾ ਸਾਨੂੰ ਆਪਸ ਵਿੱਚ ਹੈ?
ਛੇ ਲੱਖ ਤੇ ਛੇ ਲੱਖ ਪੈਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਕਹਿ ਦੇ ਯਾਰ, ਐਦੂ ਨਾ ਘਟਾਈ। ਲਓ ਜੀ, ਛੇ ਲੱਖ ਪੈਂਤੀ ਹਜ਼ਾਰ ਰੁਪਏ ਦਾ ਲੈ ਜਾਓ, ਚੱਲ ਤੀਹ ਹਜ਼ਾਰ ਦਾ ਲੈ ਜਾਓ, ਤੀਹ ਹਜ਼ਾਰ ਦਾ ਹੋ ਗਿਆ।
ਠੀਕ ਹੈ, ਖੁਸ਼ ਹੈ?
ਉਸ ਤੋਂ ਬਾਅਦ ਦੇ ਵਿੱਚ ਇੱਕ ਗੱਲ ਹੋਰ ਆ ਬਾਈ, ਲੈ ਇੱਥੇ ਆ ਕੇ ਮੈਂ ਸਹੁੰ ਖਾ ਸਕਦਾ ਇਹਦੇ ਇਹਦੇ ਕੋਲੇ ਆ ਕੇ ਬਾਈ, ਸਾਰਾ ਓਰੀਜਨਲ ਆ, ਸਹੁੰ ਵਾਲੀ ਗੱਲ ਹੀ, ਸਹੁੰ ਵਾਲੀ ਗੱਲ ਹੀ ਬਾਤੀ ਹੈ।
ਦੇ ਦਿਆਂਗੇ ਯਾਰ। ਨਹੀਂ,
ਇਹ ਕੋਕਾ ਪੀਸ ਹੀ ਹੈ ਬਾਈ, ਠੀਕ ਆ, ਸੋਲਾਂ ਸਤਾਰਾਂ ਵਰਗਾ ਪਿਆ ਬਾਈ ਤੇ ਪਚਵੰਜਾ ਐਚ ਪੀ ਵਾਲਾ, ਤਿੰਨ ਸਪੀਡ ਆ, ਬਠਿੰਡਾ ਨੰਬਰ ਆ ਇਹ।
ਇਹ ਪਲੱਸ ਹੈ
ਠੀਕ ਹੈ ਗੱਲ ਵੀਰੇ, ਜੇ ਕਿਸੇ ਸ਼ੌਂਕੀ ਬੰਦੇ ਨੇ ਰੱਖਣਾ ਹੋਵੇ ਘਰੇ, ਜੇ ਜਿਹੜਾ ਬੰਦਾ ਕਹਿੰਦਾ ਬਾਈ ਕਲਮ ਨਹੀਂ ਲੱਗੀ ਉਹ ਲੈਣਾ, ਇਹ ਉਹ ਆ।
ਤੇ ਨਾਲੇ ਪਚਵੰਜਾ ਐਚ ਪੀ ਵਾਲਾ ਬਿਨਾਂ ਟਰਬੋ ਵਾਲਾ ਮਿਲਦਾ ਨਹੀਂ।
ਹਾਂਜੀ ਹਾਂਜੀ, ਚਾਰ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਆ। ਕੁਲਵੀਰ, ਕਿੰਨੇ ਦਾ?
ਸੂਈ ਖੜ ਗਈ ਸਹੀ ਟਿਕਾਣੇ ਤੇ।
ਕਿੰਨੇ ਦਾ?
ਨੱਬੇ ਦੀ ਗੱਲ ਕਰੀ ਸੀ ਆਪਾਂ।
ਨਹੀਂ, ਕਿੰਨੇ ਦਾ ਦੱਸੀ ਜਰਾ।
ਇਹ ਚਾਰ ਲੱਖ ਤੇ ਸੱਠ ਹਜ਼ਾਰ ਦਾ
ਹਾਂ, ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਲੈ ਜਿਓ।
ਆ ਯਾਰ, ਪਤੰਦਰ ਜਮਾਂ ਹੀ ਚੱਕ ਦਿੰਦਾ ਕੰਮ।
ਠੀਕ ਹੈ ਗੱਲ ਬਾਈ, ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਚਾਲੀ ਹਜ਼ਾਰ ਤੇ ਸੂਈ ਧਰ ਲਈ ਯਾਰ ਸ਼ਰਮਾ ਹੈ।
ਉਹ ਇੰਨਾ ਕਰਕੇ ਆਪਾਂ ਕੁਲਵੀਰ ਯਾਰ, ਇਹ ਭਰਾਵਾਂ ਕਰਕੇ ਆਪਾਂ।
ਨਹੀਂ, ਇੱਕ ਗੱਲ ਹੈ ਵੀ ਜਿਹੜੇ ਰੇਟ 'ਚ ਆਪਾਂ ਦੇ ਦਿਆਂਗੇ ਨਾ, ਆਪਾਂ ਦੂਜੀ ਵਾਰ ਫੇਰ ਗੱਲ ਕਹਿਣੇ ਆ, ਇਹ ਰੇਟ 'ਚ ਕੋਈ ਦੇ ਨਹੀਂ ਸਕਦਾ।
ਹਾਂ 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 ਹਾਂਜੀ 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 ਹਾਂਜੀ।
ਕਹਿਣਾ ਨਹੀਂ ਸੌਖਾ, ਦਿੰਨੇ ਵੀ ਹੈ। ਕੱਲਾ ਕਹਿੰਦੇ ਨਹੀਂ ਸ਼ਰਮਾ ਜੀ, ਦਿੰਨੇ ਵੀ।
ਲੈ ਬਾਈ, ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਕੁਲਵੀਰ ਨੂੰ ਫੋਨ ਕਰ ਲਿਓ, ਤੇ ਜੇ ਕੁਲਵੀਰ ਨਾ ਲੋਟਾ ਤਾਂ ਸ਼ਰਮੇ ਨੂੰ ਫੋਨ ਕਰ ਲਿਓ। ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ, ਆਪਾਂ ਨੂੰ ਫੋਨ ਕਰ ਲਿਓ। ਜੇ ਕਿਸੇ ਨੇ ਬਾਈ ਹੌਲੈਂਡ ਵੇਚਣਾ ਹੋਇਆ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ। ਟਰੈਕਟਰ ਬਾਈ ਜੀ ਲੈਣਾ ਕਿਹੜਾ? ਹੌਲੈਂਡ ਸੁਪਰ ਨਹੀਂ ਲੈਣਾ, ਠੀਕ ਹੈ ਗੱਲ। ਤਿੰਨ ਸਪੀਡ ਦੇ ਵਿੱਚ ਨੌ, ਦਸ, ਗਿਆਰਾਂ ਨਹੀਂ ਲੈਣਾ।
ਪਲੱਸ
ਗਿਆਰਾਂ ਤੋਂ ਉੱਪਰ ਜਿਹੜਾ ਟਰਬੋ ਲੱਗਿਆ ਹੁੰਦਾ ਉਹ ਲੈਣਾ। ਦਸ ਤੋਂ ਬਾਰਾਂ ਤੋਂ ਲੈ ਕੇ ਵੀਹ ਮਾਡਲ ਤੱਕ ਲੈ ਲਾਂਗੇ, ਠੀਕ ਹੈ ਗੱਲ। ਦੋ ਸਪੀਡ ਦੇ ਵਿੱਚ ਛੇ ਮਾਡਲ ਤੋਂ ਲੈ ਕੇ ਨੌ, ਦਸ, ਗਿਆਰਾਂ ਜੋ ਵੀ ਹੋਇਆ ਦੋ ਸਪੀਡ ਉਹ ਲੈ ਲਾਂਗੇ, ਸੁਪਰ ਨਹੀਂ ਲੈਣਾ, ਠੀਕ ਹੈ ਜੀ ਗੱਲ। ਤੇ ਬਾਈ ਜੀ, ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਤਲਵੰਡੀ ਸਾਬੋ ਬਾਈ ਜੀ ਮੇਰਾ ਪਿੰਡ ਹੈ। ਜਦੋਂ ਮਰਜ਼ੀ ਫੋਨ ਕਰਕੇ ਆ ਜਿਓ। ਜਿਹੜਾ ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਫੋਨ। ਲੋਨ ਫਾਈਨੈਂਸ ਹੋ ਜਾਂਦਾ, ਪੁਰਾਣਾ ਕੱਟਿਆ ਜਾਂਦਾ, ਪੁਰਾਣਾ ਉਨੇ ਕੁ ਦਾ ਕੱਟਦੇ ਆ ਜਿੰਨੇ ਕੁ ਦਾ ਹੁੰਦਾ, ਠੀਕ ਹੈ ਬਾਈ ਜੀ।
ਬਾਏ ਬਾਏ ਰੇਟ।
ਕੁਲਵੀਰ, ਮੋਬਾਈਲ ਨੰਬਰ ਬੋਲਿਓ।
ਗੱਲ ਹੋਰ ਹੈ ਜੀ, ਕੱਲਾ ਮੋਬਾਈਲ ਨੰਬਰ ਦੀ ਗੱਲ ਹੀ ਨਹੀਂ ਹੈਗੀ।
ਹਾਂ ਹਾਂ।
ਜਿਹੜੇ ਟਰੈਕਟਰ ਸ਼ਰਮੇ ਨੇ ਨਾਲ ਖੜ ਕੇ ਦਿਖਾ ਦੇ, ਪਾਵਰ ਅਟਰਨੀ ਸ਼ਰਮੇ ਕੋਲੇ ਆ, ਜਿਵੇਂ ਕਹਿ ਦੂ ਉਵੇਂ ਕਰ ਲੈਣਾ, ਫੋਨ ਤੇ ਕਹਿ ਕੇ ਸੌਦਾ ਕਰ ਲਿਓ, ਸਾਡੇ ਨੰਬਰ ਦੀ ਲੋੜ ਹੀ ਨਹੀਂ।
ਨਹੀਂ ਯਾਰ, ਚੁਰਾਨਵੇਂ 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 ਇੱਕ ਸੌ ਬਹੱਤਰ ਬੱਤੀ ਛੇ ਸੌ ਛੱਤੀ ਬਾਈ ਦਾ ਨੰਬਰ ਆ।
ਨਹੀਂ ਸ਼ਰਮਾ ਹੈਗਾ ਯਾਰ ਜਦੋਂ ਉਹ ਨਹੀਂ ਗੱਲ।
ਪਿੰਡ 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 ਹੈਗੇ ਆ ਬਾਈ ਬਾਹੋ ਯਾਤਰੀ ਬਾਈ ਦਾ ਪਿੰਡ ਆ।
ਚੱਲ ਨੰਬਰ ਦਾ ਦੋਸਤੋ ਮੇਰਾ ਆ ਗਿਆ, ਪਰ ਲੋੜ ਨਹੀਂ, ਸ਼ਰਮੇ ਨਾਲ ਗੱਲ ਹੀ ਕਰ ਲਿਓ, ਸ਼ਰਮੇ ਕੋਲੇ ਫੁੱਲ ਪਾਵਰ ਹੈ।
ਤੇ
ਕੱਲੇ ਪੈਸੇ ਮਗਰ ਨਹੀਂ ਜਾਂਦੇ ਭੁੱਲਰ ਆਪਾਂ, ਜੇ ਉਹਨੇ ਕਹਿਤਾ ਤਾਂ ਕਹਿਤਾ।
ਬਾਈ ਬਾਈ ਨੂੰ ਕਰ ਲਿਓ ਫੋਨ, ਜੇ ਬਾਈ ਜੇ ਨਾ ਲੋਟ ਆਇਆ ਨਾ ਤਾਂ ਯਾਰਾਂ ਨੂੰ ਕਰ ਲਿਓ ਫੋਨ। ਕੋਈ ਲਖੀਰ ਨਹੀਂ ਕੱਢੀ, ਜਿਹੜੇ ਰੇਟ ਬੋਲੇ ਆ ਐਦੋਂ ਰੁਪਿਆ ਵੱਧਦਾ ਨਹੀਂ, ਰੁਪਿਆ ਘਟ ਸਕਦਾ। ਠੀਕ ਆ, ਭਾਵੇਂ ਕੁਲਵੀਰ ਦਸ ਹਜ਼ਾਰ ਲਾ ਦੇ ਟਰੈਕਟਰ ਉੱਤੇ, ਭਾਵੇਂ ਵੀਹ ਲਾ ਦੇ।
ਨਹੀਂ, ਉਹ ਤਾਂ ਮੈਂ ਸ਼ਰਮਾ ਪਹਿਲਾਂ ਹੀ ਕਹਿਤੀ ਗੱਲ ਵੀ ਯਾਰ ਤੂੰ ਫੋਨ ਕਰਦੀ ਮੈਨੂੰ ਤਾਂ ਦੇ ਦੇ ਬਸ ਹੋ ਗਈ।
ਨਹੀਂ ਠੀਕ ਹੈ ਗੱਲ, ਰੁਪਿਆ ਨਹੀਂ ਵੱਧਦਾ ਯਾਰ। ਜੇ ਕੋਈ ਸਾਡਾ ਕੋਈ ਕੋਈ ਨੁਕਸਾਨ ਹੋਇਆ ਉਹ ਸਾਡੇ ਸਿਰ ਪਊਗਾ ਹੁਣ ਇਦੋਂ ਬਾਅਦ।
ਕੋਈ ਚੱਕਰ ਕੋਈ ਚੱਕਰ ਨਹੀਂ।
ਠੀਕ ਹੈ, ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਈ।